ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ, ਤੁਸੀਂ ਦੇਖ ਰਹੇ ਹੋ Bajwa and Sandhu ਵਲੌਗ। ਅੱਜ ਦਾ ਵਲੌਗ ਬੇਹੱਦ ਇੰਪੋਰਟੈਂਟ ਹੈ, ਖਾਸ ਕਰਕੇ ਜੇਕਰ ਤੁਸੀਂ ਕੈਨੇਡਾ ਦੇ ਲਈ ਫਾਈਲਿੰਗ ਕਰਨੀ ਹੈ, ਕਰਨ ਬਾਰੇ ਸੋਚ ਰਹੇ ਹੋ ਜਾਂ ਕੀਤੀ ਹੋਈ ਹੈ, ਆਪਣੇ ਰਿਜ਼ਲਟ ਦਾ ਵੇਟ ਕਰ ਰਹੇ ਹੋ, ਤਾਂ ਤੁਹਾਡੇ ਲਈ ਅੱਜ ਦੀ ਵੀਡੀਓ ਇੰਪੋਰਟੈਂਟ ਹੋ ਸਕਦੀ ਹੈ, ਕਿਉਂਕਿ ਅੱਜ ਤੁਹਾਡੇ ਨਾਲ ਇੱਕ ਰਿਪੋਰਟ ਦਾ ਜ਼ਿਕਰ ਕਰਨ ਜਾ ਰਿਹਾ ਹੈ ਜੋ ਤੁਹਾਡੇ ਸਾਰਿਆਂ ਨੂੰ ਜਾਣਨਾ ਜਿਹੜਾ ਉਹ ਬਹੁਤ ਜ਼ਿਆਦਾ ਜ਼ਰੂਰੀ ਹੈ। ਇਸ ਰਿਪੋਰਟ ਦੇ ਵਿੱਚ ਕੈਨੇਡਾ ਦੇ ਟ੍ਰੈਂਡ ਨੂੰ ਲੈ ਕੇ ਬਹੁਤ ਚਰਚਾ ਕੀਤੀ ਗਈ ਹੈ ਤੇ ਖਾਸ ਕਰਕੇ ਦੋ ਹਜ਼ਾਰ ਤੇਈ ਦੋ ਹਜ਼ਾਰ ਚੌਵੀ ਦੇ ਵਿੱਚ Visa ਟ੍ਰੈਂਡ ਨੂੰ ਲੈ ਕੇ ਖਾਸਾ ਡਿਸਕਸ਼ਨ ਕੀਤਾ ਗਿਆ ਹੈ। ਸੋ ਕੈਨੇਡਾ ਦੇ ਵਿੱਚ ਉਧਰ ਇਲੈਕਸ਼ਨ ਦੀ ਅਨਾਉਂਸਮੈਂਟ ਹੋ ਚੁੱਕੀ ਹੈ ਤੇ ਬੀਤੇ ਕੱਲ ਯਾਨੀ ਕਿ ਅਠਾਈ ਮਾਰਚ ਦੋ ਹਜ਼ਾਰ ਪੱਚੀ ਨੂੰ ਇੱਕ ਰਿਪੋਰਟ ਪਬਲਿਸ਼ ਜਿਹੜੀ ਹੋਈ ਹੈ, ਉਹਦੇ ਹਵਾਲੇ ਤੋਂ ਅੱਜ ਦੀ ਵੀਡੀਓ ਜਿਹੜੀ ਹੈ ਉਹ ਮੈਂ ਰਿਕਾਰਡ ਕਰ ਰਿਹਾ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਛੱਡ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਆ। ਕੈਨੇਡਾ ਦੇ ਵਿੱਚ Visa ਸਕਸੈਸ ਰੇਟ ਨੂੰ ਲੈ ਕੇ ਅਕਸਰ ਤੁਸੀਂ ਕਈ ਏਜੰਟਸ ਦੀਆਂ ਵੀਡੀਓ ਦੇਖਦੇ ਹੋ ਜਿਹਦੇ ਵਿੱਚ ਉਹ ਕਹਿੰਦਾ ਜੀ ਬਾਕੀ ਤੇ ਮੈਨੂੰ ਪਤਾ ਨਹੀਂ ਹੈਗਾ, ਪਰ ਸਾਡਾ ਹੰਡਰਡ ਪਰਸੈਂਟ ਸਕਸੈਸ ਰੇਟ ਚੱਲ ਰਿਹਾ ਹੈ। ਐਦਾਂ ਕਦੇ ਨਹੀਂ ਹੁੰਦਾ। ਕੈਨੇਡਾ ਕਈ ਵਾਰੀ ਬਹੁਤ ਚੰਗੀਆਂ ਫਾਈਲ ਨੂੰ ਵੀ ਰਿਜੈਕਟ ਕਰ ਦਿੰਦਾ ਹੈ ਤੇ ਕਈ ਮਾੜੀਆਂ ਫਾਈਲ ਤੇ ਵੀ ਵੀਜ਼ੇ ਆ ਜਾਂਦੇ ਨੇ ਜੋ ਸਾਨੂੰ ਸਭ ਨੂੰ ਹੈਰਾਨ ਕਰ ਦਿੰਦੇ ਨੇ। ਤੁਸੀਂ ਦੇਖਿਆ ਹੋਣਾ ਕਈ ਵਾਰੀ ਏਜੰਟ ਜੋ ਤੁਹਾਡੇ ਨਾਲ ਟਾਈਮਲਾਈਨ ਸ਼ੇਅਰ ਕਰਦਾ, ਉਹ ਸਿਰਫ ਕਰਦਾ ਹੈ ਕਿ ਆ Visa ਗ੍ਰਾਂਟ ਹੋਇਆ ਹੈ, ਕਦੇ ਕਿਸੇ ਨੇ ਰਿਫਿਊਜ਼ਲ ਦੀ ਕੋਈ ਵੀਡੀਓ ਨਹੀਂ ਬਣਾਈ। ਤੇ ਆਪਾਂ ਜਿਹੜੀ ਵੀਡੀਓ ਉਹ Visa ਆਉਣ ਦੀ ਬਣਾਉਂਦਾ ਹੈ, ਉਹਦੇ ਬਿਹਾਫ ਤੇ ਉਹਦੇ ਕੋਲ ਭੱਜੇ ਤੁਰੇ ਜਾਂਦੇ ਆ, ਨੱਠੇ ਤੁਰੇ ਜਾਂਦੇ ਆ ਕਿ ਭਈ ਸਾਡੀ ਵੀ ਫਾਈਲ ਲਾ ਦਿਓ, ਇਹਦਾ Visa ਆ ਗਿਆ ਤੇ ਸਾਡਾ ਵੀ ਆ ਸਕਦਾ ਹੈ। ਇੱਕ ਰਿਪੋਰਟ ਤੁਹਾਡੇ ਨਾਲ ਮੈਂ ਸ਼ੇਅਰ ਕਰਨ ਜਾ ਰਿਹਾ ਹਾਂ। ਇਹ ਰਿਪੋਰਟ ਦੇਖੋ ਜਿਹਦੇ ਵਿੱਚ ਕੈਨੇਡਾ ਨੇ ਦੋ ਹਜ਼ਾਰ ਚੌਵੀ ਤੇ ਦੋ ਹਜ਼ਾਰ ਤੇਈ ਦੀ ਤੁਲਨਾ ਕੀਤੀ ਹੈ, ਜਿਹਦੇ ਵਿੱਚ ਸਭ ਤੋਂ ਵੱਡਾ ਕਹਿ ਸਕਦੇ ਜਿਹੜਾ ਕਾਰਨ ਹੈ ਕਿ ਅੱਧਿਓਂ ਜ਼ਿਆਦਾ ਐਪਲੀਕੇਸ਼ਨ ਰਿਜੈਕਟ ਹੋਈਆਂ ਨੇ, ਯਾਨੀ ਕਿ ਜੇਕਰ ਦਸ ਐਪਲੀਕੇਸ਼ਨ ਲੱਗਦੀਆਂ ਸੀ ਤੇ ਪੰਜ ਰਿਜੈਕਟ ਹੁੰਦੀਆਂ ਸੀ, ਪੰਜ ਹੀ ਅਪਰੂਵ ਹੁੰਦੀਆਂ ਸੀਗੀਆਂ। ਇਹਦੇ ਵਿੱਚ ਬਾਵਨ ਪਰਸੈਂਟ ਕਹਿ ਸਕਦੇ ਆ ਕਿ ਜਿਹੜੀਆਂ ਐਪਲੀਕੇਸ਼ਨ ਸੀਗੀਆਂ ਸਟੱਡੀ ਪਰਮਿਟ ਦੀਆਂ, ਉਹਨਾਂ ਨੂੰ ਡਿਨਾਈਲ ਫੇਸ ਕਰਨਾ ਪਿਆ, ਯਾਨੀ ਕਿ ਉਹ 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 ਐਪਲੀਕੇਸ਼ਨ ਜਿਹੜੀਆਂ ਨੇ ਉਹ ਡਿਨਾਈਡ ਹੋਈਆਂ ਨੇ, ਯਾਨੀ ਕਿ ਉਹਨਾਂ ਤੇ ਰਿਜੈਕਸ਼ਨ ਆਇਆ ਹੈ। ਬਾਈ ਪਰਸੈਂਟ ਐਪਲੀਕੇਸ਼ਨ ਵਰਕ ਪਰਮਿਟ ਦੀਆਂ ਨੇ ਜਿਨ੍ਹਾਂ ਨੂੰ ਰਿਜੈਕਟ ਕੀਤਾ ਗਿਆ ਹੈ ਤੇ ਜੇਕਰ ਦੋ ਹਜ਼ਾਰ ਤੇਈ ਦੇ ਨਾਲ ਤੁਲਨਾ ਕੀਤੀ ਜਾਵੇ ਤਾਂ ਤੇਈ ਪਰਸੈਂਟ ਜਿਹੜਾ ਇਹ ਡਿਕਰੀਜ਼ ਮੰਨਿਆ ਜਾਂਦਾ ਹੈ ਦੋ ਹਜ਼ਾਰ ਚੌਵੀ ਵਾਲਾ ਆંકੜਾ। ਕੈਨੇਡਾ ਨੇ ਜਿਹੜਾ ਇਹ ਅਪਰੂਵਲ ਰੇਟ ਰੱਖਿਆ ਬਹੁਤ ਘੱਟ ਰੱਖਿਆ ਤੇ ਰਿਜੈਕਸ਼ਨ ਰੇਟ ਬਹੁਤ ਹਾਈ ਰੱਖਿਆ। ਦੋ ਪੁਆਇੰਟ ਤਿੰਨ ਮਿਲੀਅਨ ਫੋਰਨ ਵਰਕਰ, ਸਟੂਡੈਂਟ ਤੇ ਟੂਰਿਸਟ ਦੇ ਕੇਸ ਜਿਹੜੇ ਉਹ ਰਿਜੈਕਟ ਕੀਤੇ ਦੋ ਹਜ਼ਾਰ ਚੌਵੀ ਦੇ ਵਿੱਚ, ਯਾਨੀ ਕਿ ਤੇਈ ਲੱਖ ਤੋਂ ਜ਼ਿਆਦਾ ਐਪਲੀਕੇਸ਼ਨ ਜਿਹੜੀਆਂ ਨੇ ਉਹ ਰਿਫਿਊਜ਼ ਹੋਈਆਂ ਨੇ। ਬਹੁਤ ਵੱਡੀ ਗਿਣਤੀ ਹੈ ਜੀ ਇਹ।
ਹੁਣ this accounts for fifty percent of all visa applications, a sharp increase from one point eight million rejection, thirty-five percent in the previous year. ਉਹਨਾਂ ਨੇ ਕਿਹਾ ਕਿ ਜਿਹੜਾ ਪਿਛਲੇ ਸਾਲ, ਯਾਨੀ ਕਿ ਦੋ ਹਜ਼ਾਰ ਤੇਈ ਦੇ ਵਿੱਚ ਇੱਕ ਪੁਆਇੰਟ ਅੱਠ ਮਿਲੀਅਨ, ਯਾਨੀ ਅਠਾਰਾਂ ਲੱਖ ਐਪਲੀਕੇਸ਼ਨ ਰਿਜੈਕਟ ਹੋਈਆਂ ਸੀਗੀਆਂ ਤੇ ਇਸ ਸਾਲ ਪੰਜ ਲੱਖ ਤੋਂ ਵੀ ਵੱਧ ਦਾ ਫਰਕ ਪੈ ਗਿਆ। ਤੇ ਇਸ ਸਾਲ ਜਿਹੜਾ ਰਿਜੈਕਸ਼ਨ ਹੈ, ਜਿਹੜਾ ਆਫੀਸ਼ੀਅਲ ਅਨਾਉਂਸਮੈਂਟ, ਉਹਦੇ ਹਿਸਾਬ ਦੇ ਨਾਲ ਤੇਈ ਲੱਖ ਉਨਾਹਠ ਹਜ਼ਾਰ ਇੱਕ ਸੌ ਸਤਵੰਜਾ ਐਪਲੀਕੇਸ਼ਨ ਜਿਹੜੀਆਂ ਨੇ ਉਹ ਰਿਜੈਕਟ ਹੋਈਆਂ ਨੇ ਤੇ ਦੋ ਹਜ਼ਾਰ ਤੇਈ ਦੇ ਵਿੱਚ ਅਠਾਰਾਂ ਲੱਖ ਛਿਆਲੀ ਹਜ਼ਾਰ ਇੱਕ ਸੌ ਅੱਸੀ ਐਪਲੀਕੇਸ਼ਨ ਜਿਹੜੀਆਂ ਨੇ ਉਹ ਰਿਜੈਕਟ ਕੀਤੀਆਂ ਗਈਆਂ ਸੀਗੀਆਂ। ਸੋ ਇੱਕ ਬਹੁਤ ਵੱਡਾ ਨੰਬਰ ਇਹਨੂੰ ਮੰਨਿਆ ਜਾ ਸਕਦਾ ਹੈ। ਤੇ ਟੋਟਲ ਗੱਲ ਕੀਤੀ ਜਾਵੇ ਤਾਂ ਬਾਵੰਜਾ ਪਰਸੈਂਟ ਜਿਹੜਾ ਹੈ ਉਹ ਰਿਫਿਊਜ਼ਲ ਰੇਟ ਹੈ, ਯਾਨੀ ਕਿ ਅਪਰੂਵਲ ਰੇਟ ਤੋਂ ਵੀ ਘੱਟ, ਯਾਨੀ ਕਿ ਜੇ ਆਪਾਂ ਪੰਜਾਹ ਪੰਜਾਹ ਵੀ ਇਹਨੂੰ ਕਹੀਏ ਤਾਂ ਵੀ ਥੋੜਾ ਜਿਹਾ ਕਹਿ ਸਕਦੇ ਹਾਂ ਕਿ ਜਸਟੀਫਾਈ ਨਹੀਂ ਹੋ ਰਹੀ ਚੀਜ਼, ਕਿਉਂਕਿ ਬਾਵੰਜਾ ਪਰਸੈਂਟ ਯਾਨੀ ਅੱਧੇ ਤੋਂ ਵੀ ਜ਼ਿਆਦਾ ਪਰਸੈਂਟ ਜਿਹੜਾ ਵਾ, ਯਾਨੀ ਸੌ ਐਪਲੀਕੇਸ਼ਨ ਲੱਗਦੀਆਂ ਸੀ ਤਾਂ ਬਵੰਜਾ ਰਿਜੈਕਟ ਹੁੰਦੀਆਂ ਸੀ, ਅਠਤਾਲੀ ਐਪਲੀਕੇਸ਼ਨ ਜਿਹੜੀਆਂ ਉਹ ਅਪਰੂਵ ਹੁੰਦੀਆਂ ਸੀ ਔਨ ਐਵਰੇਜ ਜੰਨੇ ਆਪਾਂ। ਤੇ ਉਹਦੇ ਵਿੱਚ ਸਭ ਤੋਂ ਜ਼ਿਆਦਾ ਵੱਡਾ ਨੰਬਰ ਜਿਹੜਾ ਉਹ ਸਟੱਡੀ ਪਰਮਿਟ ਦਾ ਸੀਗਾ ਕਿ ਬਵੰਜਾ ਪਰਸੈਂਟ ਐਪਲੀਕੇਸ਼ਨ ਜਿਹੜੀਆਂ ਉਹ ਸਟੱਡੀ ਪਰਮਿਟ ਦੀਆਂ ਰਿਫਿਊਜ਼ ਹੋਈਆਂ, ਬਾਈ ਪਰਸੈਂਟ ਐਪਲੀਕੇਸ਼ਨ ਵਰਕ ਪਰਮਿਟ ਦੀਆਂ ਡਿਨਾਈਡ ਹੋਈਆਂ, ਯਾਨੀ ਕਿ ਜਿਹੜਾ ਦੋ ਹਜ਼ਾਰ ਚੌਵੀ ਦੇ ਵਿੱਚ ਜਿੰਨੇ ਵਰਕ ਪਰਮਿਟ ਲਗਾਇਆ ਸੀ, ਸੌ ਦੇ ਵਿੱਚੋਂ ਬਾਈ ਐਪਲੀਕੇਸ਼ਨ ਰਿਜੈਕਟ ਹੋ ਰਹੀਆਂ ਸੀਗੀਆਂ ਤਾਂ ਤਕਰੀਬਨ ਅਠੱਤਰ ਐਪਲੀਕੇਸ਼ਨ ਅਪਰੂਵ ਹੋ ਰਹੀਆਂ ਸੀ। ਇਹਦਾ ਸਕਸੈਸ ਰੇਟ ਠੀਕ ਠਾਕ ਸੀਗਾ। ਪਰ ਜੇਕਰ ਹੁਣ ਦੋ ਹਜ਼ਾਰ ਪੱਚੀ ਦੇ ਪਿਛਲੇ ਤਿੰਨ ਮਹੀਨੇ ਇਸ ਤਿਮਾਹੀ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਹੋਰ ਬਦ ਤੋਂ ਬਦਤਰ ਹਾਲਤ ਇਹ ਮੰਨੀ ਜਾ ਸਕਦੀ ਹੈ। ਤੇ ਦੋ ਹਜ਼ਾਰ ਚੌਵੀ ਦੇ ਵਿੱਚ ਤਾਲ ਠੋਕ ਠੋਕ ਕੇ ਸਾਰੇ ਏਜੰਟ ਕਹਿ ਰਹੇ ਸੀ, ਆ ਜਾਓ ਜੀ, ਸੌ ਪਰਸੈਂਟ ਸਕਸੈਸ ਰੇਟ। ਕੋਈ ਕਹਿੰਦਾ ਸੀ ਜੀ S D S ਚਲਾ ਲੋਗੇ, ਸੌ ਪਰਸੈਂਟ Visa. ਬੜੇ ਦੇਖੇ ਮੈਂ। ਤੇ ਹੁੰਦਾ ਕੀ ਸੀਗਾ, ਕੱਲ ਉਹਨਾਂ ਦੀ ਵੀਡੀਓ ਆਉਂਦੀ ਸੀ, ਮੈਂ ਦੇਖਦਾ ਸੀ, ਅਗਲੇ ਦਿਨ ਉਹਨਾਂ ਦੇ ਰਿਜੈਕਟ ਹੋਇਆ ਸਟੂਡੈਂਟ ਮੈਨੂੰ ਕਾਲ ਕਰ ਰਿਹਾ ਹੁੰਦਾ ਸੀ, ਸਰ ਮੇਰਾ ਰਿਜੈਕਸ਼ਨ ਆ ਗਿਆ, ਫਲਾਣੇ ਏਜੰਟ ਤੋਂ ਫਾਈਲ ਲਗਾਈ ਸੀਗੀ, ਦੱਸੋ ਕੀ ਕੀਤਾ ਜਾਵੇ। ਸੋ ਕੈਨੇਡਾ ਦੇ ਲਈ ਜੇਕਰ ਤੁਸੀਂ ਫਾਈਲਿੰਗ ਕਰਨੀ ਆ ਤਾਂ ਰਿਜੈਕਸ਼ਨ ਆਪਣੇ ਹੱਥ 'ਚ ਨਹੀਂ ਹੈਗਾ। ਕੈਨੇਡਾ ਹੀ ਨਹੀਂ, ਕਿਸੇ ਵੀ ਕੰਟਰੀ ਵਾਸਤੇ ਮੇਨ ਗੱਲ ਹੁੰਦੀ ਫਾਈਲ ਦੀ ਪ੍ਰੈਜੈਂਟੇਸ਼ਨ। ਜੇ ਤੁਸੀਂ ਫਾਈਲ ਦੇ ਵਿੱਚ ਜੋ ਤੁਹਾਡੀ ਐਕਚੁਅਲ ਫਾਈਲ ਹੈਗੀ ਹੈ ਉਹਨੂੰ ਸਹੀ ਢੰਗ ਦੇ ਨਾਲ ਐਕਸਪਲੇਨ ਕਰ ਦਿੰਦੇ ਹੋ ਤਾਂ Visa ਆਉਣ ਦੇ ਚਾਂਸ ਵੱਧ ਸਕਦੇ ਨੇ, ਪਰ ਸੌ ਪਰਸੈਂਟ Visa ਆ ਜਾਊਗਾ ਇਹ ਕੋਈ ਵੀ ਦਾਅਵਾ ਅਗਰ ਜੇ ਕਰ ਰਿਹਾ ਤੁਹਾਡੇ ਨਾਲ ਤੇ ਉਹ ਗਲਤ ਦਾਅਵਾ ਕਰ ਰਿਹਾ ਹੈ, ਉਹ ਠੱਗੀ ਵਾਲੇ ਪਾਸੇ ਨੂੰ ਜਾ ਰਿਹਾ ਹੈ। ਅਪਰੂਵਲ ਰੇਟ ਕਿਸੇ ਏਜੰਟ ਦਾ ਦੂਜੇ ਏਜੰਟ ਨਾਲੋਂ ਥੋੜਾ ਬੈਟਰ ਹੋ ਸਕਦਾ। ਹੁਣ ਜਿਹੜੀਆਂ ਐਡੇ ਵੱਡੇ ਲੈਵਲ ਤੇ ਰਿਜੈਕਟ ਹੋਈਆਂ, ਸਾਰਿਆਂ ਨੇ ਆਪ ਥੋੜੀ ਐਪਲੀਕੇਸ਼ਨ ਲਾਈਆਂ ਸੀ ਜਿਹੜੇ ਰਿਫਿਊਜ਼ ਹੋਏ ਆ, ਇਹਨਾਂ ਏਜੰਟਾਂ ਤੋਂ ਹੀ ਲਵਾਈਆਂ ਸੀਗੀਆਂ। ਪਰ ਜਿਹਦੀ ਐਪਲੀਕੇਸ਼ਨ ਜਦੋਂ ਏਜੰਟ ਤੋਂ ਰਿਫਿਊਜ਼ ਹੋ ਜਾਂਦੀ ਹੈ ਤਾਂ ਏਜੰਟ ਕਦੇ ਨਹੀਂ ਕਹਿੰਦਾ ਜੀ ਰਿਫਿਊਜ਼ਲ ਵੀ ਆਈ ਸਾਡੇ ਕੋਲ, ਆਹ ਦੇਖ ਲਓ ਜੀ ਰਿਜੈਕਸ਼ਨ ਲੈਟਰ। PPR ਤੇ ਹੁਣ ਪਤਾ ਨਹੀਂ ਮੈਨੂੰ ਕਿ ਉਹ ਐਡਿਟ ਕਰਕੇ ਐਦਾਂ ਫੜਾਉਂਦੇ ਰਹਿੰਦੇ ਆ। ਮੈਂ ਦੇਖਦਾ ਨੜਿੰਨਵੇਂ ਪੁਆਇੰਟ ਨੌਂ ਨੌਂ ਪਰਸੈਂਟ ਏਜੰਟ ਇਦਾਂ ਦੇ ਨੇ ਜੋ ਸਿਰਫ ਤੁਹਾਡੇ ਨਾਲ Passport ਸ਼ੇਅਰ ਕਰਦੇ ਜਾਂ PPR ਸ਼ੇਅਰ ਕਰਦੇ ਆ।
ਉਹ ਏਜੰਟ ਤੁਹਾਡੇ ਨਾਲ G C ਕੀ ਦਾ ਸਕਰੀਨਸ਼ਾਟ ਤੇ ਚਲੋ ਅਲੱਗ ਚੀਜ਼ ਹੈ, G C ਕੀ ਖੋਲ ਕੇ ਗੂਗਲ ਤੇ ਜਾ ਕੇ ਦਿਖਾਉਂਦੇ ਨਹੀਂ ਹੈ ਕਿ ਆਹ ਵੀਡੀਓ ਲਾਈਵ ਵੀਡੀਓ ਬਣਾਓ, ਤੁਸੀਂ ਦਿਖਾਓ ਕਿ ਆਪ Visa ਇਸ ਦਿਨ ਲੱਗਾ ਸੀ, ਇਸ ਦਿਨ ਆਇਆ ਸੀਗਾ, ਇਸ ਦਿਨ। ਮੈਂ ਕਹਿੰਦਾ ਜੇ ਇਦਾਂ ਦਿਖਾਣਗੇ ਨਾ ਤੇ ਉਹ ਕਿਤੇ ਮਹੀਨੇ ਦੇ ਵਿੱਚ ਤੁਹਾਡੇ ਨਾਲ ਤਿੰਨ, ਚਾਰ ਜਾਂ ਪੰਜ ਰਿਜ਼ਲਟ ਸ਼ੇਅਰ ਕਰ ਸਕਦੇ ਆ। ਪਰ ਜੇ P P R ਇੱਕ ਆਈ ਹੈ ਤਾਂ ਉਹਨੂੰ ਐਡਿਟ ਕਰਕੇ ਭਾਵੇਂ ਵੀਹ ਬਣਾ ਲਓ, Passport ਨਵੇਂ ਪੁਰਾਣੇ ਇੱਕ ਸਾਲ ਦੇ ਇਕੱਠੇ ਕਰਕੇ ਤੁਸੀਂ ਇਕੱਠੀ ਲੜੀ ਦੇ ਵਿੱਚ ਪਰੋਲੋ ਨੂੰ ਗਾਨੀ ਵਾਂਗੂ ਲੋਕਾਂ ਨੂੰ ਦਿਖਾ ਦਿਓ, ਇਹ ਇੱਕ ਵੱਖਰੀ ਚੀਜ਼ ਹੈ। ਪਰ ਐਕਚੁਅਲ ਦੇ ਵਿੱਚ ਇਹ ਤੁਹਾਨੂੰ ਨੈਗੇਟਿਵ ਕਰਨ ਵਾਸਤੇ ਨਹੀਂ ਮੈਂ ਕਹਿ ਰਿਹਾ, ਪਰ ਐਕਚੁਅਲ ਦੇ ਵਿੱਚ ਜੋ ਡੇਟਾ I R C C ਦਾ ਜਾਂ ਸਟੈਟਿਕਸ ਕੈਨੇਡਾ ਦਾ ਜਾਂ ਟੋਰਾਂਟੋ ਸਟਾਰ ਵਰਗੇ ਏਡੇ ਚੰਗੇ ਨਿਊਜ਼ ਅਦਾਰਿਆਂ ਦਾ ਹੈ, ਉਹ ਬੋਲਦਾ ਹੈ ਜੀ ਕਿ ਤੂੰ ਐਕਚੁਅਲ ਰਿਐਲਿਟੀ ਕੀ ਹੈ। ਕਿਉਂਕਿ ਇਹ ਇਹ ਇਹਨਾਂ ਚੀਜ਼ਾਂ ਨੂੰ ਦੇਖਿਆ ਕਰੋ ਤਾਂ ਹੀ ਤੁਹਾਨੂੰ ਰਿਐਲਿਟੀ ਪਤਾ ਲੱਗੇਗੀ। ਜੇਕਰ ਉਹ ਉਨਾਹਠ ਸੈਕਿੰਡ ਦੀ ਵੀਡੀਓ ਵੇਖੋਗੇ ਤੇ ਭੱਜੇ ਉਹਨਾਂ ਦੇ ਦਫ਼ਤਰ ਵੱਲ ਨੂੰ ਜਾਓਗੇ। ਮੈਂ ਕਹਿੰਦਾ ਜਾਓ, ਪਰ ਫਾਈਲ ਤੇ ਪਤਾ ਤੇ ਲੱਗੇ ਤੁਸੀਂ ਕੰਮ ਕੀ ਕਰ ਰਿਹਾ ਏਜੰਟ, ਤੁਸੀਂ ਦੇਖੋ ਖੁਦ। ਕਈ ਵਾਰੀ ਏਜੰਟ ਜਿਹੜਾ ਬੈਠ ਕੇ ਵੀਡੀਓ ਬਣਾਉਂਦਾ ਹੁੰਦਾ, ਉਹ ਉਹਨੇ ਫਾਈਲ ਪਤਾ ਹੀ ਨਹੀਂ ਹੁੰਦਾ ਕਿ ਤੁਸੀਂ ਉਹਨਾਂ ਤੋਂ ਫਾਈਲ ਲਵਾਈ ਹੈ। ਐਦਾਂ ਦੇ ਵੀ ਹਾਲਾਤ ਦੇਖੇ ਆ ਮੈਂ, ਤੇ ਚੰਗੇ ਚੰਗੇ ਨਾਮੀ ਬੰਦਿਆਂ ਦੀ ਗੱਲ ਕਰ ਰਿਹਾ ਮੈਂ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਤੁਹਾਡੀ ਅਸੀਂ ਗੱਲ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।